ਫਕਰ ਫਕੀਰ ਰੂਹਾਂ, ਸਭ ਤੋਂ ਪਹਿਲਾਂ ਸਰਕਾਰਾਂ ਦੀ ਆਪਾਂ ਗੱਜ ਕੇ ਫਤਿਹ ਬੁਲਾਈਏ। ਬੋਲ ਸੱਚੇ ਦਰਬਾਰ ਕੀ। ਹਜੇ ਵੀ ਤੁਹਾਡੀ ਆਵਾਜ਼ ਜਿਹੜੀ ਹੈ ਉਹ ਪੂਰੀ ਪ੍ਰੋਪਰ ਨਿਕਲ ਨਹੀਂ ਰਹੀ, ਪਤਾ ਨਹੀਂ ਕੀ ਤੋਂ ਡਰਦੇ ਤੇ ਕਿਸ ਗੱਲ ਦਾ ਡਰ ਆ ਤੁਹਾਡੇ ਦਿਲ 'ਚ ਜਿਹਦੇ ਕਰਕੇ ਤੁਹਾਡੀ ਆਵਾਜ਼ ਹਜੇ ਪ੍ਰੋਪਰ ਨਿਕਲ ਨਹੀਂ ਰਹੀ। ਇੱਕ ਵਾਰੀ ਫੇਰ ਦਮਦਾਰ ਤਰੀਕੇ ਨਾਲ ਮੈਨੂੰ ਜਵਾਬ ਦਿਓ, ਥੋੜਾ ਜਿਹਾ ਪਤਾ ਤਾਂ ਲੱਗੇ ਵੀ ਮੈਂ ਵੀ ਇੰਨੀ ਵਾਟੋਂ ਚੱਲ ਕੇ ਆਇਆ, ਵੀ ਧਨੌਲੇ ਵਿੱਚ ਇਕੱਠ ਹੋਇਆ ਤੇ ਉਹਨਾਂ ਦਾ ਵੀ ਜ਼ੋਰਦਾਰ ਜਿਹੜੀ ਉਹਨਾਂ ਦੀ ਆਵਾਜ਼ ਆ ਉਹ ਗੜਕਦੀ ਹੈ। ਬੋਲ ਸੱਚੇ ਦਰਬਾਰ ਕੀ। ਹਾਂ, ਹੁਣ ਮੈਨੂੰ ਵੀ ਠੀਕ ਹੈ। ਸੋ ਪਹਿਲੀ ਗੱਲ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ, ਮੇਰੇ ਨਾਲ ਸਾਡੇ ਸਤਿਕਾਰਯੋਗ ਮੇਰੇ ਤੋਂ ਪਹਿਲਾਂ ਸਾਡੇ ਜਨਰਲ ਸਕੱਤਰ ਸਾਹਿਬ ਨਿਰਮਲ ਨੰਗਲ ਜੀ ਉਹ ਬੋਲ ਕੇ ਗਏ ਆ, ਔਰ ਸਾਡੇ ਮਾਨਸਾ ਜ਼ਿਲ੍ਹੇ ਦੇ ਪ੍ਰਧਾਨ ਬਾਬਾ ਰਫੀ ਖਾਨ ਜੀ ਉਹ ਵੀ ਇੱਥੇ ਪਹੁੰਚੇ ਹੈ, ਔਰ ਪਿਛਲੇ ਦਿਨੀ ਸਤਿਕਾਰ ਸਹਿਤ ਜਿਨ੍ਹਾਂ ਨੂੰ ਪ੍ਰਧਾਨ ਬਣਾਇਆ ਗਿਆ ਜ਼ਿਲ੍ਹਾ ਸੰਗਰੂਰ ਬਾਬਾ ਤਰਸੇਮ ਜੀ ਉਹ ਵੀ ਇੱਥੇ ਪਹੁੰਚੇ ਨੇ ਉਚੇਚੇ ਤੌਰ ਤੇ, ਔਰ ਸਾਡੇ ਸਤਿਕਾਰਯੋਗ ਬਾਬਾ ਚੈਨੀ ਜੀ ਕਣਕਵਾਲ ਜੋ ਕਿ ਦਰਬਾਰ ਦੇ ਗੱਦੀ ਨਸ਼ੀਨ ਨੇ ਉਹ ਵੀ ਸਪੈਸ਼ਲ ਤੌਰ ਤੇ ਇੱਥੇ ਪਹੁੰਚੇ ਹੈ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਨਾਲੇ ਸਾਡੇ ਸੀਨੀਅਰ ਆਗੂ ਰਣਧੀਰ ਰਣਤਾਰਦੀਨ ਜੀ ਉਰਫ ਸਿਟੀ ਬਾਬਾ ਜੀ ਅਸੀਂ ਕਹਿ ਦਿੰਦੇ ਹਾਂ ਵੈਸੇ ਇਹਨਾਂ ਨੂੰ ਪਿਆਰ ਨਾਲ, ਔਰ ਸਾਡੇ ਸੀਨੀਅਰ ਆਗੂ ਬਾਬਾ ਬਲਵੀਰ ਜੀ ਪੁੱਛੋ ਤੋਂ, ਔਰ ਸਾਡੇ ਸਤਿਕਾਰਯੋਗ ਕ੍ਰਿਸ਼ਨਾ ਜੀ ਬੈਠੇ ਹੈ ਧੂਰੀ ਤੋਂ, ਕੁਲਵਿੰਦਰ ਜੀ, ਪਰਮਜੀਤ ਜੀ, ਹੋਰ ਵੀ ਮੈਂ ਜਿਨ੍ਹਾਂ ਨੂੰ ਤਕਰੀਬਨ ਤਕਰੀਬਨ ਜਾਣਦਾ, ਸਾਡੇ ਲੁਧਿਆਣਾ ਜ਼ਿਲ੍ਹੇ ਤੋਂ ਆਏ ਆ ਅਮਿਤ ਜੀ, ਉਹਨਾਂ ਦਾ ਵੀ ਧੰਨਵਾਦ ਕਰਦਾ ਬਹੁਤ ਬਹੁਤ। ਬਹੁਤ ਪਿਆਰ ਕਰਨ ਵਾਲੀ ਰੂਹ ਹੈ। ਵੈਸੇ ਅੱਜ ਪਹਿਲੀ ਦਫਾ ਵਾਕਫ ਅਸੀਂ ਇੱਕ ਦੂਜੇ ਦੇ ਰੂਹ ਰੂਬਰੂ ਹੋਏ ਆ, ਗਰੁੱਪ 'ਚ ਹੀ ਸਾਡੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਪਰ ਜਦੋਂ ਰੂਬਰੂ ਹੁੰਦਾ ਇਨਸਾਨ ਪਤਾ ਉਦੋਂ ਲੱਗਦਾ ਗੱਲਬਾਤ ਦਾ ਕੋਈ ਵੀ। ਸੋ ਅੱਜ ਸਾਡਾ ਇਕੱਤਰ ਹੋਣ ਦਾ ਮਕਸਦ ਕੀ ਹੈ? ਸਾਡਾ ਸਾਡਾ ਇਕੱਠੇ ਹੋਣ ਦਾ ਮਕਸਦ ਕੀ ਹੈ? ਇਕੱਠੇ ਹੋਣ ਦਾ ਸਾਡਾ ਮਕਸਦ ਇਹ ਹੈ, ਜਿਹੜੀ ਅੱਜ ਇੱਕ ਹਵਾ ਚੱਲ ਪਈ ਗੱਦੀਆਂ ਨੂੰ ਬੰਦ ਕਰਾਉਣ ਵਾਸਤੇ, ਗੱਦੀਆਂ ਨੂੰ ਬੰਦ ਕਰਾਉਣ ਵਾਸਤੇ ਜਿਹੜੀ ਇੱਕ ਹਵਾ ਚੱਲ ਪਈ ਕਿ ਗੱਦੀਆਂ ਨੂੰ ਬੰਦ ਕੀਤਾ ਜਾਵੇ, ਇਹਨੂੰ ਇੱਕ ਪਖੰਡਵਾਦ ਦਾ ਨਾਮ ਦਿੱਤਾ ਗਿਆ। ਪਖੰਡਵਾਦ ਦਾ ਨਾਮ ਜਿਹੜਾ ਦਿੱਤਾ ਗਿਆ, ਇਹ ਇੱਕ ਫਕੀਰੀ ਤੇ ਬਹੁਤ ਵੱਡਾ ਧੱਬਾ, ਬਹੁਤ ਵੱਡਾ ਇਹ ਧੱਬਾ। ਤੇ ਲਵਾਇਆ ਕਿਹਨੇ ਹੈ? ਇਹ ਵੀ ਸਾਡੇ ਆਪਣੇ ਨੇ ਲਵਾਇਆ, ਕਿਸੇ ਬਾਹਰਲੇ ਮੁਲਕ ਚੋਂ ਆ ਕੇ ਕਿਸੇ ਨੇ ਨਹੀਂ ਲਵਾਇਆ। ਸਾਡੇ ਆਪਣੇ ਕੌਣ ਹੈ?
ਸਾਡੇ ਆਪਣੇ ਉਹ ਆ ਜਿਹੜੇ ਨਵੇਂ ਬਣੇ ਬਾਬਾ ਜੀ ਅੱਜ ਕੱਲ ਦੇ, ਚਾਰ ਦਿਨ ਗੱਦੀ ਤੇ ਸੇਵਾ ਕਰਕੇ ਕਹਿੰਦੇ ਤੇ ਪੰਜਵੇਂ ਦਿਨ ਸਿਰ ਤੇ ਟੋਪੀ ਲੈ ਕੇ ਆਪਣੀ ਘਰੇ ਗੱਦੀ ਬਣਾ ਕੇ ਬਹਿ ਜਾਂਦੇ ਆ। ਇਹ ਉਹਨਾਂ ਬਾਬੇ ਲੋਕਾਂ ਨੇ ਕਹਾਉਣ ਲਾਇਆ ਪਖੰਡਬਾਜ਼। ਗੱਦੀਆਂ ਜੁਗਾ ਜੁਗ ਤੋਂ ਚੱਲਦੀਆਂ ਆ ਰਹੀਆਂ, ਗੱਦੀਆਂ ਕਦੇ ਵੀ ਬੰਦ ਨਹੀਂ ਹੁੰਦੀਆਂ ਤੇ ਨਾ ਗੱਦੀਆਂ ਕਦੇ ਬੰਦ ਹੋ ਸਕਦੀਆਂ ਤੇ ਨਾ ਹੋਣ। ਇਨਸ਼ਾਅੱਲਾ ਮੈਂ ਤੁਹਾਨੂੰ ਵਾਅਦਾ ਕਰਦਾ ਤੁਹਾਡੇ ਨਾਲ ਇਸ ਗੱਲ ਦਾ, ਗੱਦੀਆਂ ਕਦੇ ਵੀ ਬੰਦ ਨਹੀਂ ਹੁੰਦੀਆਂ, ਇਹ ਮੈਂ ਤੁਹਾਨੂੰ ਕਹਿਣਾ। ਮੈਂ ਧੰਨਵਾਦ ਕਰਦਾ ਜਿਹੜਾ ਅੱਜ ਦਾ ਇਹ ਮਾਹੌਲ ਸਿਰਜਿਆ ਜਾਂ ਜਿਹੜਾ ਇਹ ਅੱਜ ਅਰੇਂਜ ਹੋਇਆ, ਸਾਡੇ ਸਤਿਕਾਰਯੋਗ ਬਾਬਾ ਮਨਪ੍ਰੀਤ ਦਾਸ ਜੀ ਧਨੌਲਾ ਔਰ ਸਾਡੇ ਮਾਤਾ ਗੁਰਪ੍ਰੀਤ ਜੀ, ਜਿਨ੍ਹਾਂ ਨੇ ਇਹ ਅਰੇਂਜ ਕੀਤਾ ਜਾਂ ਉਹਨਾਂ ਦੀ ਯੂਨਿਟ ਨੇ ਇਹ ਅਰੇਂਜ ਕੀਤਾ, ਉਹਨਾਂ ਦਾ ਬਹੁਤ ਉਚੇਚੇ ਤੌਰ ਤੇ ਮੈਂ ਧੰਨਵਾਦ ਕਰਦਾ। ਪਰ ਮੈਨੂੰ ਹੱਥ ਖੜਾ ਕਰਕੇ ਪਹਿਲਾਂ ਤਾਂ ਇਹ ਦੱਸੋ ਵੀ ਜਿਹੜੇ ਧਨੌਲੇ ਦੇ ਲੋਕਲ ਬੰਦੇ ਉਹ ਕਿੰਨੇ ਕੁ ਇੱਥੇ ਧਨੌਲੇ ਵਾਲੇ? ਇੱਕ ਦੋ ਤਿੰਨ, ਹੱਥ ਉੱਪਰ ਰੱਖੋ ਜੀ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ, ਅਠਾਰਾਂ ਬੰਦੇ ਗਿਣਵੇਂ ਧਨੌਲੇ ਦੇ ਆ। ਤੇ ਬਾਕੀ ਜਿਹੜੇ ਬਾਹਰੋਂ ਆਏ ਆ, ਉਹ ਵੀ ਦੱਸ ਦਿਓ ਮਾੜਾ ਜਿਹਾ ਮੈਨੂੰ, ਜਿਹੜੇ ਇੱਥੋਂ ਦੇ ਹੈ ਨਹੀਂ। ਲਓ ਜੀ, ਆ ਹੁਣ ਗਿਣਤੀ ਦੇਖ ਲਓ ਵੀ ਬਾਹਰਲਿਆਂ ਦੀ ਬਾਹਲੀ ਆ ਤੇ ਇੱਥੋਂ ਦਾ ਤਾਂ ਬਾਬਾ ਮਨਪ੍ਰੀਤ ਜੀ ਆਹ ਕੀ ਚੱਕਰ?
ਹੋ ਜਾਂਦੇ ਜੇ ਨਹੀਂ ਹੁੰਦੇ ਮੈਨੂੰ ਦੱਸੋ ਤੁਸੀਂ ਕਿਉਂ? ਅਸੀਂ ਆਪਣੇ ਪੇਟ ਦੀ ਖਾਤਰ ਸੋਚਦੇ ਵੀ ਯਾਰ ਸਾਡੇ ਬੱਚੇ, ਪਰ ਜੇ ਬੱਚਿਆਂ ਖਾਤਰ ਸੋਚਣਾ ਫਿਰ ਇਹ ਵੀ ਸੋਚੋ ਵੀ ਜੇ ਤੁਸੀਂ ਸਹੀ ਤਰੀਕੇ ਨਾਲ ਇਬਾਦਤ ਕਰੋਗੇ, ਸਹੀ ਤਰੀਕੇ ਨਾਲ ਸੇਵਾ ਕਰੋਗੇ, ਬੱਚੇ ਤੁਹਾਡੇ ਫਿਰ ਵੀ ਪਾਲਣਗੇ। ਕਿਉਂ? ਜੇ ਤੁਹਾਡੀ ਤੁਹਾਡੇ ਪੀਰ ਤੇ ਡੋਰੀ ਹੈ, ਤੁਹਾਡੇ ਪੀਰ ਤੇ ਯਕੀਨ ਹੈ, ਤੁਹਾਡੇ ਮੁਰਸ਼ਿਦ ਤੇ ਤੁਹਾਡਾ ਯਕੀਨ ਹੈ, ਇਹ ਕਿਵੇਂ ਹੋ ਸਕਦਾ ਵੀ ਤੁਹਾਡਾ ਮੁਰਸ਼ਿਦ ਤੁਹਾਨੂੰ ਭੁੱਖੇ ਮਾਰ ਦੇ ਕਿਸੇ ਦੀ? ਜਦੋਂ ਸਾਡੇ ਯਕੀਨ ਕਾਮਲ ਨਹੀਂ ਆ, ਹੁਣ ਪਿੱਛੇ ਦੀ ਗੱਲਾਂ ਹੋ ਰਹੀਆਂ ਕਿ ਪਖੰਡਵਾਦ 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 ਕਦੇ ਫਕੀਰੀ ਨਹੀਂ ਹੋ ਸਕਦੀ। ਜਿਹੜੀ ਫਕੀਰੀ ਹੈ ਉਹ ਕਦੇ ਪਖੰਡ ਨਹੀਂ ਹੋ ਸਕਦਾ, ਤੇ ਜਿਹੜਾ ਪਖੰਡ ਹੈ ਉਹ ਕਦੇ ਫਕੀਰੀ ਨਹੀਂ ਹੋ ਸਕਦਾ। ਇਹ ਮੇਰੀ ਗੱਲ ਯਾਦ ਰੱਖਿਓ ਇਸ ਗੱਲ ਦੀ। ਸੋ ਇਹਨਾਂ ਗੱਲਾਂ ਤੇ ਅਮਲ ਕਰੋ, ਮਿਲ ਕੇ ਚੱਲੋ, ਜੁੜ ਕੇ ਚੱਲੋ, ਇੱਕ ਦੂਜੇ ਦਾ ਸਹਿਯੋਗ ਦਿਓ। ਸਾਡਾ ਉਦਮ ਕੀ ਹੈ, ਸਾਡਾ ਪ੍ਰੋਟੋਕੋਲ ਕੀ ਹੈ? ਅਸੀਂ ਇੱਕ ਜਿਵੇਂ ਸਰਕਾਰ ਕੰਮ ਕਰਦੀ ਹੈ, ਸਾਡੀ ਸੁਸਾਇਟੀ ਸਾਡੀ ਸੁਸਾਇਟੀ ਇੱਕ ਸਰਕਾਰ ਦੀ ਤਰ੍ਹਾਂ ਕੰਮ ਕਰ ਰਹੀ ਹੈ। ਕਿਵੇਂ? ਜ਼ਿਲ੍ਹੇ ਦੇ ਵਿੱਚ ਪ੍ਰਧਾਨ ਲਾ ਕੇ, ਪ੍ਰਧਾਨ ਤੋਂ ਬਾਅਦ ਹਲਕੇ ਪ੍ਰਧਾਨ ਲਾ ਕੇ, ਹਲਕੇ ਪ੍ਰਧਾਨਾਂ ਤੋਂ ਥੱਲੇ ਦੀ ਰਿਪੋਰਟ ਲਈ ਜਾ ਰਹੀ ਹੈ ਵੀ ਕਿਹੜੇ ਹਲਕੇ ਵਿੱਚ ਕਿੰਨੇ ਚੇਲੇ ਜਿਹੜੇ ਉਹ ਕੰਮ ਕਰਦੇ।
ਇੱਕ ਹਲਕੇ ਵਿੱਚ ਸਮਥਿੰਗ ਸੱਠ ਪੈਂਹਠ ਸੱਤਰ ਪਿੰਡ ਹੁੰਦੇ ਆਰਾਮ ਨਾਲ। ਇੱਕ ਬੰਦਾ ਉਹਨਾਂ ਵਿੱਚ ਸਾਰੀ ਘੋਖ ਕਰਕੇ ਤਸੱਲੀ ਨਾਲ ਚੰਗੀ ਤਰ੍ਹਾਂ ਚੇਲਿਆਂ ਦੀ ਲਿਸਟ ਬਣਾਉਂਦਾ, ਲਿਸਟ ਬਣਾ ਕੇ ਆਪਣੇ ਜ਼ਿਲ੍ਹਾ ਪ੍ਰਧਾਨ ਕੋਲ ਭੇਜੂਗਾ, ਜ਼ਿਲ੍ਹਾ ਪ੍ਰਧਾਨ ਆਪਣੀ ਗਵਰਨਿੰਗ ਬਾਡੀ ਕੋਲ ਭੇਜੂਗਾ। ਜੇ ਕੋਈ ਉਹਨਾਂ ਚੋਂ ਖਰਾਬ ਕਰਨ ਵਾਲਾ ਚੇਲਾ ਜਾਂ ਚੇਲਾ ਕੋਈ ਗਲਤ ਕੰਮ ਕਰਦਾ, ਉਹਦੇ ਤੇ ਕਾਨੂੰਨੀ ਕਾਰਵਾਈ ਕਰਵਾਈ ਜਾਊਗੀ, ਮੇਰਾ ਵਾਅਦਾ ਇਸ ਗੱਲ ਦਾ। ਤੇ ਜਿਹੜਾ ਸਹੀ ਤਰੀਕੇ ਨਾਲ ਕੰਮ ਕਰ ਰਿਹਾ ਤੇ ਕਰੂਗਾ, ਉਹ ਵੀ ਬਾਬਾ ਦੀ ਕੋਈ ਝਾਕਦਾ ਨਹੀਂ, ਇਹ ਵੀ ਮੇਰਾ ਵਾਅਦਾ ਨਾਲ ਮਾਲਕ ਦੀ ਕਿਰਪਾ। ਫਕੀਰੀ ਕਰੋ, ਫਕੀਰੀ ਹੱਕ ਤੇ ਸੱਚ ਦੀ ਕਰੋ। ਮੈਨੂੰ ਦੱਸ ਸਕਦੇ ਹੋ ਤੁਸੀਂ ਜਿੰਨੇ ਬੈਠੇ ਹੋ, ਤੁਹਾਡੇ ਚੋਂ ਕੋਈ ਵੀ ਬੰਦਾ ਕਿਸੇ ਹੋਰ ਸੁਸਾਇਟੀ ਨਾਲ ਜੁੜਿਆ ਹੋਵੇ ਹੈਗਾ? ਕੋਈ ਇਹੋ ਜਿਹਾ ਇਨਸਾਨ ਕਿਸੇ ਹੋਰ ਸੰਸਥਾ ਨਾਲ ਜਾਂ ਸੁਸਾਇਟੀ ਨਾਲ ਜੁੜਿਆ ਹੋਵੇ ਹੈਗਾ ਕੋਈ ਤੁਹਾਡੇ ਚੋਂ? ਨਹੀਂ। ਮੇਰਾ ਮਤਲਬ ਕਹਿਣ ਦਾ ਕਿ ਜਦੋਂ ਤੁਸੀਂ ਕਿਸੇ ਸੰਸਥਾ ਨਾਲ ਜਾਂ ਸੁਸਾਇਟੀ ਨਾਲ ਜੁੜੇ ਹੋ, ਫਿਰ ਇਹ ਵੀ ਗੱਲ ਹੈਗੀ ਵੀ ਤੁਹਾਡਾ ਵੀ ਕੋਈ ਮਾਲਕ ਹੈਗਾ ਤੁਹਾਡੇ ਨਾਲ ਖੜਨ ਵਾਲਾ। ਇਹ ਨਹੀਂ ਵੀ ਤੁਸੀਂ ਵਾਂਗਡੋਰ ਤੋਂ ਬਿਨਾਂ ਹੋ। ਅਸੀਂ ਕੀ ਕਰਦੇ ਆ? ਅਸੀਂ ਸਿਰਫ ਇੱਕ ਗੱਲ ਦਾ ਧਿਆਨ ਰੱਖਦੇ ਆ ਵੀ ਅਸੀਂ ਵੀਰਵਾਰ ਨੂੰ ਗੱਡੀ ਲਾਉਣੀ ਆ, ਸ਼ਨੀਵਾਰ ਨੂੰ ਗੱਡੀ ਲਾਉਣੀ ਆ, ਐਤਵਾਰ ਨੂੰ ਗੱਡੀ ਲਾਉਣੀ ਆ, ਮੰਗਲਵਾਰ ਨੂੰ ਗੱਡੀ ਲਾਉਣੀ ਆ। ਸਿਰਫ ਸਾਨੂੰ ਇੰਨਾ ਹੀ ਪਤਾ, ਸਾਨੂੰ ਹੋਰ ਕੱਖ ਨਹੀਂ ਪਤਾ ਵੀ ਸਾਡੇ ਨਾਲ ਕੀ ਹੋਣਾ। ਵੀਰਵਾਰ ਨੂੰ ਕੌਣ ਆ ਸਕਦਾ, ਸ਼ਨੀਵਾਰ ਨੂੰ ਕੌਣ ਆ ਸਕਦਾ, ਐਤਵਾਰ ਨੂੰ ਕੌਣ ਆ ਸਕਦਾ, ਮੰਗਲਵਾਰ ਨੂੰ ਕੌਣ ਆ ਸਕਦਾ। ਇਹਨਾਂ ਗੱਲਾਂ ਤੇ ਸਾਡਾ ਕਦੇ ਵਿਚਾਰ ਨਹੀਂ ਹੋਇਆ, ਕਦੇ ਅਸੀਂ ਇਹਨਾਂ ਗੱਲਾਂ ਤੇ ਤਜ਼ਰਬਾ ਨਹੀਂ ਕੀਤਾ, ਕਦੇ ਇਹ ਵੀ ਨਹੀਂ ਵੇਖਿਆ ਵੀ ਸਾਨੂੰ ਬਾਹਰ ਜਿਹੜੇ ਲੋਕ ਆ ਉਹ ਸਾਨੂੰ ਚੰਗਾ ਕਹਿ ਰਹੇ ਆ ਕਿ ਮਾੜਾ ਕਹਿ ਰਹੇ ਆ। ਅਸੀਂ ਸਿਰਫ ਆਪਣੇ ਕੰਮ ਤੱਕ ਧਿਆਨ ਦਿੰਦੇ ਆ ਵੀ ਚਿਰਾਗ ਲਾ ਲੈ, ਧੂਪ ਪਾ ਲਈ, ਦੇ ਤੇਰੇ ਦੀ ਲੈ ਤੇਰੇ ਦੀ ਪੁੱਛਾਂ ਕੱਢਣ ਤੋਂ ਬਿਨਾਂ ਹੋਰ ਕੋਈ ਨਹੀਂ ਕੰਮ ਕਰਦਾ। ਆ ਮੈਂ ਗਰੁੱਪ 'ਚ ਦੇਖਿਆ ਦੋ ਢਾਈ ਸੌ ਬੰਦਾ, ਜਿਹਦਾ ਪੁੱਛ ਕੱਢੀ ਹੋਵੇ ਤਾਂ ਉਹ ਦਸਵੇਂ ਘਰੇ ਸੁਣਦਾ ਚੇਲਾ ਵੀ ਪੁੱਛ ਕੱਢੀ ਜਾਂਦਾ, ਉਹਨੂੰ ਇਹ ਹੁੰਦਾ ਵੀ ਪਤਾ ਲੱਗੇ ਵੀ ਚੇਲਾ ਖੇਡੀ ਜਾਂਦਾ। ਤੇ ਜੇ ਗਰੁੱਪ 'ਚ ਹਾਜ਼ਰੀ ਲਾਉਣੀ ਪੈ ਜੇ, ਪਤਾ ਨਹੀਂ ਕੀ ਮੂੰਹ 'ਚ ਕੋਈ ਲੌਂਗ ਲਾਚੀਆਂ ਵੜ ਜਾਂਦੀਆਂ ਵੀ ਬੰਦਾ ਬੋਲਦੇ ਨਹੀਂ। ਕਮਾਲ ਦੀ ਗੱਲ ਹੈ, ਇਹ ਬੜੀ ਵੱਡੀ ਗੱਲ ਹੈ। ਜਦੋਂ ਅਸੀਂ ਐਡੀ ਵੱਡੀ ਯੂਨਿਟ ਬਣਾਈ ਹੈ, ਜਿਹੜੇ ਬੰਦੇ ਗਰੁੱਪ 'ਚ ਐਡ ਹੈ ਜਾਂ ਸੋਸਾਇਟੀ ਦੇ ਮੁਖੀ ਹੈ ਜਾਂ ਸੋਸਾਇਟੀ ਦੇ ਨਾਲ ਮੈਂਬਰ ਹੈ, ਉਹਨਾਂ ਦਾ ਹੱਕ ਬਣਦਾ ਵੱਧ ਚੜ੍ਹ ਕੇ ਹਾਜ਼ਰੀ ਲਾਉਣਾ, ਹਰੇਕ ਥਾਂ ਦੀ ਰਿਪੋਰਟ ਦੱਸਣੀ। ਕਿਸੇ ਚੇਲੇ ਤੇ ਕੋਈ ਵਕਤ ਤਾਂ ਨਹੀਂ ਇਹ ਗੱਲ ਦੱਸਣੀ, ਪਰ ਅਸੀਂ ਇਹ ਯਾਰ ਜ਼ਰੂਰੀ ਨਹੀਂ ਸਮਝਦੇ। ਅਸੀਂ ਸਿਰਫ ਆਪਦੇ ਪੇਟ ਤੱਕ ਸੋਚਦੇ ਹਾਂ। ਸਾਡਾ ਹੱਕ ਬਣਦਾ ਹਲਕੇ ਦੇ ਪ੍ਰਧਾਨ ਨੂੰ ਅਸੀਂ ਪ੍ਰਮੋਟ ਕਰੀਏ, ਜ਼ਿਲ੍ਹੇ ਦੇ ਪ੍ਰਧਾਨ ਨੂੰ ਅਸੀਂ ਪ੍ਰਮੋਟ ਕਰੀਏ। ਜ਼ਿਲ੍ਹਾ ਪ੍ਰਧਾਨ ਤੁਹਾਡਾ ਜੇ ਤੁਹਾਡੇ ਨਾਲ ਖੜਾ, ਐ ਸਮਝੋ ਤੁਹਾਡੇ ਨਾਲ ਇੱਕ ਤਾਕਤ ਖੜੀ ਆ। ਜੇ ਜ਼ਿਲ੍ਹਾ ਪ੍ਰਧਾਨ ਤੁਹਾਡੇ ਨਾਲ ਖੜਾ, ਤੁਹਾਡੇ ਤੇ ਕੋਈ ਵੀ ਆ ਕੇ ਬੰਦਾ ਦਬਸ ਨਹੀਂ ਪਾ ਸਕਦਾ ਔਰ ਨਾ ਤੁਹਾਨੂੰ ਗਲਤ ਸਾਬਤ ਕਰ ਸਕਦਾ। ਇਹ ਮੇਰਾ ਵਾਅਦਾ, ਜਿਹੜੇ ਵੀ ਜ਼ਿਲ੍ਹੇ ਦਾ ਪ੍ਰਧਾਨ ਹੋਊਗਾ ਪੰਜਾਬ ਦੇ ਵਿੱਚੋਂ, ਉਹਦੀ ਮਾਲਕ ਦੀ ਕਿਰਪਾ ਨਾਲ ਪਾਵਰ ਜਿਹੜੀ ਹੈ, ਪਾਵਰ ਜਿਹੜੀ ਹੈ ਉਹ ਡੀਸੀ ਦੇ ਬਰਾਬਰ ਜਿੰਨੀ ਪਾਵਰ ਹੁੰਦੀ ਹੈ।
ਪਰ ਸਾਨੂੰ ਆਪਦੇ ਅਹੁਦੇ ਦਾ ਪਤਾ ਹੀ ਨਹੀਂ ਹੈ ਵੀ ਸਾਡੇ ਅਹੁਦੇ ਕੀ ਹੈ। ਸਾਨੂੰ ਨਾ ਸਾਡੇ ਡੈਜ਼ਿਗਨੇਸ਼ਨਾਂ ਦਾ ਪਤਾ ਵੀ ਕੀ ਚੀਜ਼ਾਂ ਨੇ। ਮੈਂ ਫਿਰ ਕਹਿਣਾ, ਸਾਨੂੰ ਸਾਡੀ ਅਨਪੜ੍ਹਤਾ ਨੇ ਲੈ ਲਿਆ, ਸਾਡੀ ਅਨਪੜ੍ਹਤਾ ਨੇ ਸਾਨੂੰ ਮਾਰਤਾ। ਅਸੀਂ ਚੇਲੇ ਜ਼ਰੂਰ ਹੈ, ਚਲਾਕ ਵੀ ਬਹੁਤ ਹੁੰਦੇ ਆ, ਪਰ ਅਸੀਂ ਓਨੇ ਚਲਾਕ ਹੈ ਨਹੀਂ ਜਿੰਨੇ ਹੋਣੇ ਚਾਹੀਦੇ ਆ। ਚਲਾਕ ਤਾਂ ਅਸੀਂ ਬਹੁਤ ਹੈ, ਚੇਲੇ ਅਸੀਂ ਜਿਹੜੇ ਨਾ ਚਲਾਕ ਬਹੁਤ ਹੁੰਦੇ ਆ, ਪਰ ਅਸੀਂ ਓਨੇ ਵੀ ਚਲਾਕ ਹੈ ਨਹੀਂ ਜਿੰਨੇ ਹੋਣੇ ਚਾਹੀਦੇ। ਸੋ ਇਸ ਕਰਕੇ ਮੇਰੀ ਬੇਨਤੀ ਹੈ, ਇੱਕ ਤਾਂ ਮਿਹਰਬਾਨੀ ਕਰਕੇ ਅੱਜ ਮੈਂ ਜਿਹੜੇ ਬਰਨਾਲਾ ਜ਼ਿਲ੍ਹੇ ਦੇ ਕਾਰਡ ਬਣੇ ਹੋਏ ਆ, ਉਹ ਕਾਰਡ ਲੈ ਕੇ ਆਇਆ ਕਢਾ ਕੇ ਸਪੈਸ਼ਲ, ਸਾਰਿਆਂ ਨੂੰ ਕਾਰਡ ਦੇ ਕੇ ਜਾਊਂਗਾ ਅੱਜ ਮੈਂ। ਜਿਹੜੇ ਬਣੇ ਕਾਰਡ ਦੀ ਪਾਵਰ ਤੁਹਾਡੇ ਕੋਲੇ ਹੋਊਗੀ, ਕੋਈ ਤੁਹਾਡੇ ਕੋਲੇ ਆਵੇ, ਤੁਸੀਂ ਜਦੋਂ ਆਪਣਾ ਕਾਰਡ ਕੱਢ ਕੇ ਦਿਖਾਓਗੇ ਇਲਾਹੀ ਦਰਬਾਰ ਦਾ, ਤੁਹਾਡੇ ਨਾਲ ਬੰਦਾ ਦੁਬਾਰੇ ਗੱਲ ਨਹੀਂ ਕਰੂਗਾ, ਇਹ ਮੇਰਾ ਵਾਅਦਾ। ਪਰ ਆਪਣੇ ਅਸੂਲਾਂ ਤੇ ਕਾਇਮ ਰਹਿਣਾ, ਆਪਣੇ ਅਸੂਲਾਂ ਤੇ ਕਾਇਮ ਰਹਿਣਾ, ਗਲਤ ਕੰਮ ਨਹੀਂ ਕਰਨਾ ਕਿਸੇ ਦਾ, ਚਾਹੇ ਕੋਈ ਵੀ ਕਹੇ ਵੀ ਇੰਨੇ ਪੈਸੇ ਲੈ ਲਓ, ਹੱਕ ਤੇ ਸੱਚ ਦੀ ਕਮਾਈ ਕਰੋ। ਸਭ ਤੋਂ ਵੱਡੀ ਕਮਾਈ ਇਬਾਦਤ ਦੀ ਹੈ, ਉਹ ਅਸੀਂ ਕਰਦੇ ਨਹੀਂ। ਨਾਲ ਇਹ ਵੀ ਗੱਲ, ਸਭ ਤੋਂ ਵੱਡੀ ਕਮਾਈ ਇਬਾਦਤ ਦੀ ਹੈ, ਰੱਬ ਰੱਬ ਦੀ ਹੈ, ਉਹ ਅਸੀਂ ਕਰਦੇ ਨਹੀਂ। ਜੇ ਮੈਂ ਕਹਾਂ ਤੁਸੀਂ ਇਬਾਦਤ ਕਰਨ ਲੱਗ ਜਾਓ, ਮਾਲਕ ਦੀ ਕਿਰਪਾ ਨਾਲ ਤੁਹਾਨੂੰ ਕਿਸੇ ਗੱਲ ਦਾ ਡਰ ਨਹੀਂ ਰਹਿਣਾ। ਪਰ ਅਸੀਂ ਆਹੀ ਕਮੀ ਸਾਡੇ 'ਚ ਵੀ ਅਸੀਂ ਇਬਾਦਤ ਨਹੀਂ ਕਰਦੇ, ਅਸੀਂ ਸਿੱਧਾ ਹੀ ਬਸ ਸਾਨੂੰ ਮਤਲਬ ਹੈ ਚਿਰਾਗਾਂ ਨਾਲ ਚਿਰਾਗ ਲਾਏ, ਕੰਮ ਕੀਤਾ, ਪੈਸੇ ਲੈ ਜੇਬ 'ਚ ਪਾਏ, ਚਲੋ ਜੀ ਘਰ ਨੂੰ ਛੇਤੀ ਕਰੋ। ਕਦੇ ਅੱਜ ਤੱਕ ਉਹਨਾਂ ਦਾ ਨਹੀਂ ਪਤਾ, ਸਾਨੂੰ ਸ਼ਰ੍ਹਾ ਦਾ ਨਹੀਂ ਪਤਾ, ਸਾਨੂੰ ਸ਼ਰ੍ਹਾ ਨਹੀਂ ਪਤਾ ਵੀ ਕੀ ਹੈ ਫਕੀਰ ਦੀ। ਇਹ ਗੱਲਾਂ ਬੜੀਆਂ ਲੰਬੀਆਂ ਨੇ, ਮੈਂ ਇਹਨਾਂ ਤਫਸੀਲ 'ਚ ਨਹੀਂ ਜਾਣਾ ਚਾਹੁੰਦਾ। ਆਪਣੀ ਹੱਕ ਸੱਚ ਦੀ ਕਮਾਈ ਕਰੋ, ਤੁਹਾਨੂੰ ਕੋਈ ਨਹੀਂ ਰੋਕਦਾ। ਗੱਦੀਆਂ ਲਾਓ, ਪੌਣਾਂ ਵੀ ਲਾਓ, ਪੌਣਾਂ ਵੀ ਤੁਹਾਡੀਆਂ ਕੋਈ ਨਹੀਂ ਰੋਕਦਾ। ਮੇਰਾ ਵਾਅਦਾ ਇਸ ਗੱਲ ਦਾ, ਇਹ ਮੈਂ ਠੋਕ ਕੇ ਕਹਿ ਰਿਹਾ ਤੁਹਾਨੂੰ, ਆਹ ਰਿਕਾਰਡ ਕੈਮਰਾ ਚੱਲੀ ਜਾਂਦਾ, ਪੌਣਾਂ ਲੱਗਣਗੀਆਂ, ਪੌਣਾਂ ਕਦੇ ਵੀ ਬੰਦ ਨਹੀਂ ਹੋਣਗੀਆਂ, ਮੇਰਾ ਵਾਅਦਾ ਇਸ ਗੱਲ ਦਾ। ਪਰ ਤੁਸੀਂ ਹੱਕ ਤੇ ਸੱਚ ਤੇ ਕਾਇਮ ਹੋਣੇ ਚਾਹੀਦੇ ਹੋ, ਮੈਂ ਫਿਰ ਕਹਿਣਾ। ਸੋ ਮੇਰੀ ਬੇਨਤੀ ਹੈ ਕਿ ਇਹਨਾਂ ਗੱਲਾਂ ਤੇ ਧਿਆਨ ਦਿਓ, ਅਮਲ ਕਰੋ। ਇਲਾਹੀ ਦਰਬਾਰ ਸੁਸਾਇਟੀ ਜਿੱਥੇ ਤੁਸੀਂ ਬੁਲਾਓਗੇ ਉੱਥੇ ਹਾਜ਼ਰ ਹੋਊਗੀ। ਸਭ ਤੋਂ ਪਹਿਲਾਂ ਤੁਹਾਡਾ ਹਲਕਾ ਪ੍ਰਧਾਨ ਬੈਠਾ, ਫਿਰ ਜ਼ਿਲ੍ਹਾ ਪ੍ਰਧਾਨ ਬੈਠਾ, ਉਸ ਤੋਂ ਬਾਅਦ ਅਸੀਂ ਉੱਪਰ ਬੈਠੇ ਹਾਂ ਆਪਣੀ ਗਵਰਨਿੰਗ ਬਾਡੀ 'ਚ। ਅਸੀਂ ਕਿਸੇ ਗੱਲ ਦੀ ਕਮੀ ਨਹੀਂ ਆਉਣ ਦੇਵਾਂਗੇ। ਸੋ ਅੱਜ ਅਸੀਂ ਇਸ ਮਕਸਦ ਲਈ ਇਕੱਠੇ ਹੋਏ ਹਾਂ ਕਿ ਤੁਹਾਡੇ ਜ਼ਿਲ੍ਹੇ ਦੀ ਚੋਣ ਕੀਤੀ ਜਾਵੇ, ਤੁਹਾਡੇ ਜ਼ਿਲ੍ਹੇ ਦਾ ਪ੍ਰਧਾਨ ਲਾਇਆ ਜਾਵੇ, ਤੁਹਾਡੇ ਜ਼ਿਲ੍ਹੇ ਦਾ ਇੱਕ ਰਹਿਨੁਮਾ ਲਾਇਆ ਜਾਵੇ ਜਿਹੜਾ ਤੁਹਾਨੂੰ ਡੀਲ ਕਰ ਸਕੇ, ਕਵਰ ਕਰ ਸਕੇ। ਹੁਣ ਮੈਨੂੰ ਦੱਸੋ ਤੁਸੀਂ ਕਿੰਨੇ ਕੁ ਜਾਣੇ ਹੱਕ ਦੇ ਵਿੱਚੋਂ ਪ੍ਰਧਾਨਗੀ ਤੇ ਕਿਹਦੇ ਹੱਕ ਚੋਂ? ਮਾੜੇ ਜਿਹੇ ਆਵਾਜ਼ ਖੜੀ ਕਰਕੇ ਮੈਨੂੰ ਦੱਸੋ ਮਿਹਰਬਾਨੀ ਕਰਕੇ, ਬੋਲੋ ਕਿਹਦੇ ਹੱਕ ਦੇ ਵਿੱਚੋਂ ਤੁਸੀਂ ਪ੍ਰਧਾਨਗੀ ਦੇ ਬਾਹਾਂ ਖੜੀਆਂ ਕਰੋ। ਧਨੌਲੇ ਵਾਲੇ ਬੋਲਦੇ ਹੋ ਕਿ ਬਾਹਰਲੇ ਬੋਲਦੇ ਹੋ?
ਜਿਹੜੇ ਧਨੌਲੇ ਵਾਲੇ ਆ, ਪਹਿਲਾਂ ਉਹ ਦੱਸੋ ਕੱਲੇ। ਮਾੜਾ ਜਿਹਾ ਹੱਥ ਖੜੇ ਕਰਕੇ ਦੱਸ ਦਿਓ, ਫਿਰ ਮਨਪ੍ਰੀਤ ਨੂੰ ਪਤਾ ਲੱਗ ਜੂ ਵੀ ਮੇਰੇ ਮਗਰ ਕਿੰਨੀ ਕੁਛ ਲੱਗੀ ਹੈ। ਸਿੱਧੀ ਗੱਲ ਹੈ।
ਕਰ ਦੋ ਭਾਈ, ਚਿਪੋ ਨਾ, ਉਹ ਨਾ ਕਰੋ, ਤੁਸੀਂ ਦੱਸੋ ਸਹੀ ਦੱਸੋ।
ਸੰਗੋ ਨਾ, ਹੱਥ ਖੜੇ ਕਰਕੇ ਖੁੱਲ੍ਹ ਕੇ ਕਹੋ ਵੀ ਅਸੀਂ ਇਹਦੇ ਹੱਕ 'ਚ ਆ, ਇਹਨੂੰ ਪ੍ਰਧਾਨਗੀ ਦਿਓ।
ਕੱਲ ਨੂੰ ਸਾਨੂੰ ਵੀ ਨਾ ਗਲਤ ਠਹਿਰਾਇਓ, ਕੱਲ ਨੂੰ ਸਾਨੂੰ ਵੀ ਨਾ ਗਲਤ ਠਹਿਰਾਇਓ ਵੀ।
ਸਾਨੂੰ ਕੱਲ ਨੂੰ ਤੁਹਾਡੀ ਕੰਪਲੇਂਟ ਨਹੀਂ ਹੋਣੀ ਚਾਹੀਦੀ ਵੀ ਤੁਸੀਂ ਜੀ ਬੰਦਾ ਗਲਤ ਚੁਣਤਾ। ਅਸੀਂ ਨਾ ਕਿਤੇ ਕਹਾਈ ਹੈ ਗੱਲ, ਨਾ ਕਹਾਉਣੀ ਹੈ। ਪਾਵਰਾਂ ਸਾਡੇ ਕੋਲ ਹੈਗੇ ਆ, ਜੇ ਅੱਜ ਉਹਦਾ ਦੇ ਸਕਦੇ ਆ ਤਾਂ ਡਿਸਮਿਸ ਕਰਨ ਲੱਗੇ ਤਾਂ ਇੱਕ ਮਿੰਟ ਮਾਰਦੇ ਅਸੀਂ। ਔਨ ਰਿਕਾਰਡ ਚੱਲਦਾ ਸਿਸਟਮ ਸਾਡਾ। ਇਹ ਨਹੀਂ ਵੀ ਕੱਲੀਆਂ ਦੋ ਝੀਟਾਂ ਮਾਰੀਆਂ ਤੇ ਕਾਪੀ ਤੇ ਚਲੋ ਜੀ ਬਣ ਗਿਆ ਪ੍ਰਧਾਨ। ਸਿਸਟਮ ਸਾਰਾ ਕੰਪਿਊਟਰਾਈਜ਼ ਹੈ, ਨੈਟ ਤੇ ਚੱਲ ਰਿਹਾ ਸਾਰਾ ਇਲਾਹੀ ਦਰਬਾਰ ਦਾ। ਨੈਟ ਤੇ ਇੱਕ ਮਿੰਟ 'ਚ ਪਤਾ ਲੱਗ ਜੂਗਾ ਵੀ ਬੰਦਾ ਕੌਣ, ਕਿੱਥੋਂ ਦਾ। ਐਡਰੈਸ ਤੁਹਾਡੇ ਜਿਹੜੇ ਆ ਤਾਂ ਲੈ ਜਾਂਦੇ ਆ। ਇਹ ਨਾ ਸਮਝੋ ਵੀ ਕਿਤੇ ਇਕੱਠੇ ਕਰਕੇ ਬੋਰੀ ਭਰ ਕੇ ਅੰਦਰ ਬੰਨ੍ਹ ਕੇ ਰੱਖ ਲੈਣਗੇ। ਤੁਹਾਡੇ ਜਿਹੜੇ ਆਧਾਰ ਕਾਰਡ ਹੈ ਉਹ ਨੈਟ ਤੇ ਚੜ ਰਹੇ ਆ, ਤੁਹਾਡਾ ਪ੍ਰੂਫ ਬਣ ਰਿਹਾ ਵੀ ਇਹ ਇੱਕ ਗੱਦੀ ਨਸ਼ੀਨ ਹੈ, ਸੇਵਾ ਕਰਨ ਵਾਲਾ ਬੰਦਾ ਹੈ, ਸੇਵਾਦਾਰ ਹੈ, ਇਸ ਕਰਕੇ ਤੁਹਾਡੇ ਪ੍ਰੂਫ ਲੈ ਜਾਂਦੇ ਆ। ਕੋਈ ਗਲਤ ਉਹਦੀ ਇਸਤੇਮਾਲ ਜਾਂ ਗਲਤ ਉਹਦਾ ਯੂਜ਼ ਨਹੀਂ ਹੁੰਦਾਗਾ ਕਿਤੇ, ਕਈ ਵਾਰੀ ਦਿਮਾਗ ਚੱਲ ਪੈਂਦਾ। ਚਲੋ ਜੇ ਤੁਹਾਡਾ ਇਰਾਦਾ ਹੈ, ਤੁਸੀਂ ਜ਼ੋਰ ਨਾਲ ਕਹੋ ਇੱਕ ਵਾਰੀ ਜੈਕਾਰਾ ਲਾ ਕੇ, ਫਿਰ ਅਸੀਂ ਕੋਈ ਫੈਸਲਾ ਜਿਹੜਾ ਲੈਣਾ ਉਹ ਲਵਾਂਗੇ। ਜ਼ੋਰ ਨਾਲ ਜੈਕਾਰਾ ਲਾ ਕੇ ਕਹੋ, ਬੋਲ ਸੱਚੇ ਦਰਬਾਰ ਕੀ। ਠੀਕ ਹੈ ਜੀ। ਲੋ, ਸਭ ਤੋਂ ਪਹਿਲਾਂ ਅਸੀਂ ਆਪਣੀ ਰਸਮ ਕਰਾਂਗੇ। ਸਤਿਕਾਰਯੋਗ ਚੰਗਾ ਮਾੜਾ ਜੇ ਜਿਹਾ ਵੀ ਹੈਗਾ ਤੁਹਾਡੇ ਸਾਹਮਣੇ ਹੈ। ਜੇ ਹੁਣ ਦੱਸ ਦਿਓ ਵੀ ਜੇ ਤੁਹਾਨੂੰ ਕੋਈ ਲੱਗਦਾ ਕੋਈ ਕਿਸ ਦਾ, ਜੇ ਕਿਸੇ ਦਾ ਕੋਈ ਇਤਰਾਜ਼ ਵੀ ਹੈ ਤਾਂ ਖੜਾ ਹੋ ਕੇ ਦੱਸ ਸਕਦਾ ਇੱਕ ਵਾਰੀ ਸਾਨੂੰ ਵੀ ਬਾਬਾ ਜੀ ਆਹ ਗੱਲ ਹੈ, ਆਹ ਬਾਤ ਹੈ, ਆਹ ਸਾਡਾ ਇਤਰਾਜ਼ ਹੈ। ਜੇ ਮਿਹਰਬਾਨੀ ਕਰਕੇ ਕਿਸੇ ਦੇ ਦਿਲ 'ਚ ਗੱਲ ਹੈਗੀ ਆ, ਅਸੀਂ ਇਹ ਠੋਕ ਕੇ ਪੁੱਛਦੇ ਹੁੰਦੇ ਆ ਮੀਟਿੰਗ ਤੇ, ਮਿਹਰਬਾਨੀ ਕਰਕੇ ਇੱਕ ਵਾਰੀ ਦੱਸ ਦਿਓ ਖੜੇ ਹੋ ਕੇ ਵੀ ਸਾਨੂੰ ਆਹ ਇਤਰਾਜ਼ ਆ।
ਜੇ ਕਿਸੇ ਦੇ ਹੋਰ
ਜੇ ਕਿਸੇ ਨੂੰ ਕੋਈ ਹੋਰ ਬਣਾਉਣਾ ਉਹ ਵੀ ਦੱਸ ਦਿਓ।
ਆਪਾਂ ਤਾਂ ਵੀ ਤੁਹਾਡੇ ਨਾਲ ਆ।
ਮਨਪ੍ਰੀਤ ਫਿਰ ਵੀ ਨਹੀਂ ਕਿਤੇ ਬਦਲਣ ਲੱਗਿਆ, ਫਿਰ ਵੀ ਇਲਾਹੀ ਦਰਬਾਰ ਨਾਲ ਹੀ ਰਹੂਗਾ। ਜੇ ਕੋਈ ਕਹਿਣ ਵਾਲਾ ਹੈਗਾ ਤਾਂ ਮਿਹਰਬਾਨੀ ਕਰਕੇ ਕਹਿ ਦਿਓ ਖੜੇ ਹੋ ਕੇ, ਸੰਗੋ ਨਾ, ਪਰ ਦੱਸ ਦਿਓ ਵੀ ਅਸੀਂ ਪ੍ਰਧਾਨ ਕਿਹਨੂੰ ਬਣਾਉਣਾ।
ਖੜੇ ਕਰਵਾ ਦਿਓ।
ਜਿਹੜੇ ਮਨਪ੍ਰੀਤ ਦੇ ਹੱਕ 'ਚ ਉਹ ਖੜੇ ਹੋ ਜਾਓ ਮਾੜਾ ਜਿਹਾ।
ਮਨਪ੍ਰੀਤ ਦੇ ਹੱਕ 'ਚ ਨੇ।
ਕੀ ਕਰੂਗਾ, ਅਸੀਂ ਪਨਿਸ਼ਮੈਂਟ ਇਹਨਾਂ ਨੂੰ ਵੀ ਦੇਵਾਂਗੇ। ਤੇ ਜ਼ਿੰਮੇਵਾਰੀ ਲੈਣੀ ਸੌਖੀ ਹੈ, ਨਿਭਾਉਣੀ ਉਦੋਂ ਵੀ ਦੁੱਗਣੀ ਔਖੀ ਹੈ।
ਆ ਇੱਥੇ ਬੰਦੇ ਖੜੇ ਨੇ ਮਾਰੇ ਵਿੱਚ, ਉਹਨਾਂ ਨੂੰ ਪੁੱਛ ਲਓ, ਜੇ ਕੋਈ ਮੰਨ ਕੇ ਕੰਪਲੀਟ ਹੁੰਦਾ ਤਾਂ ਪਹਿਲਾਂ ਹੱਲ ਹੁੰਦਾ।
ਕਿਉਂ ਬਈ, ਸਹੀ ਹੈ? ਤਾੜੀ ਲਾ ਦਿਓ ਇੱਕ ਵਾਰੀ ਫਿਰ। ਸੋ ਉਸ ਤੋਂ ਬਾਅਦ ਨਾਲ ਹੀ ਅਸੀਂ ਇਸਤਰੀ ਵਿੰਗ ਦਾ ਪ੍ਰਧਾਨ ਲਾਉਣਾ ਚਾਹੁੰਦੇ ਹਾਂ। ਤੁਹਾਡੀ ਰਾਏ ਜਾਣਨਾ ਚਾਹੁੰਦੇ ਹਾਂ ਵੀ ਕਿਹਨੂੰ ਲਾਈਏ ਲੇਡੀਜ਼ ਨੂੰ।
ਗੁਰਪ੍ਰੀਤ ਨੂੰ।
ਜੈਕਾਰਾ ਬੋਲੋ ਫਿਰ ਉੱਚੀ ਤੇ ਬੋਲ ਕੇ।
ਬੋਲ ਸਾਚੇ ਦਰਬਾਰ ਕੀ ਜੈ।
ਆਓ ਜੀ ਮਾਤਾ ਗੁਰਪ੍ਰੀਤ ਜੀ, ਤੁਹਾਡਾ ਸਤਿਕਾਰ। ਔਰ ਬੰਦਾ ਵੀ ਉਹ ਲੈ ਸਕਦਾ ਜਿਹੜਾ ਬੰਦਾ ਸ਼ਰੀਅਤ ਦੇ ਵਿੱਚ ਹੈ।
ਜਿਹੜਾ ਬੰਦਾ ਸ਼ਰ੍ਹਾ ਦੇ ਵਿੱਚ ਹੈ, ਜਿਹਨੂੰ ਇਸਲਾਮ ਬਾਰੇ ਪਤਾ ਹੈ, ਜਿਹਨੂੰ ਇਸਲਾਮ ਦੀ ਨੌਲੇਜ ਹੈ, ਨੌਲੇਜ ਤੋਂ ਬਿਨਾਂ ਕੋਈ ਬੰਦਾ ਛੇਤੀ ਕਿਤੇ ਟੋਪੀ ਨਹੀਂ ਲੈ ਸਕਦਾ ਸਿਰ ਦੇ ਉੱਪਰ। ਟੋਪੀ ਤੇ ਮਸੱਲਾ ਕੋਈ ਨਿੱਕੀ ਚੀਜ਼ ਨਹੀਂ, ਰੱਬ ਦੀ ਇਬਾਦਤ ਦੀ ਚੀਜ਼ ਹੈ, ਨਿਸ਼ਾਨੀ ਹੈ। ਇੱਕ ਮੁਸਲਿਮ ਦੀ ਪਹਿਚਾਣ ਹੈ ਟੋਪੀ। ਜਾਂ ਤਾਂ ਫਿਰ ਠੋਕ ਕੇ ਆ ਜਾਓ, ਉਹਨਾਂ ਕਾਇਦੇ ਕਾਨੂੰਨਾਂ ਤੇ ਆ ਜਾਓ, ਅਸੀਂ ਫਿਰ ਵੀ ਮੰਨਾਂਗੇ। ਤੇ ਜੇ ਨਕਲੀ ਬਣਦੇ ਮੁਸਲਮਾਨਾਂ ਦੇ, ਉਹ ਗਲਤ ਹੈ, ਉਹਨਾਂ ਦੇ ਅਸੀਂ ਖਿਲਾਫ ਹੈ। ਇਹ ਗੱਲ ਅਸੀਂ ਹੋਣ ਨਹੀਂ ਦੇਣੀ, ਕਿਉਂਕਿ ਇਸਲਾਮ ਧਰਮ ਅੱਜ ਦਾ ਨਹੀਂ, ਚੌਦਾਂ ਸੌ ਸਾਲ ਤੋਂ ਪਹਿਲਾਂ ਦਾ ਚੱਲਿਆ ਆਉਂਦਾ ਹੈ। ਸ਼ਰ੍ਹਾ ਤੇ ਮਸੱਲੇ ਦੀ ਸ਼ਰ੍ਹਾ ਬੜੀ ਵੱਡੀ ਹੈ, ਇਹਨਾਂ ਗੱਲਾਂ ਦਾ ਧਿਆਨ ਰੱਖਿਓ। ਅੱਗੇ ਕਦੇ ਸਮਾਂ ਮਿਲਿਆ ਮੈਂ ਇਹਨਾਂ ਬਾਰੇ ਦੱਸੂਗਾ। ਸਭ ਤੋਂ ਪਹਿਲਾਂ ਹੁਣ ਮੈਂ ਬਾਬਾ ਮਨਪ੍ਰੀਤ ਦਾਸ ਜੀ ਨੂੰ ਸਤਿਕਾਰ ਸਹਿਤ ਅਸੀਂ ਆਪਣੀ ਪੂਰੀ ਟੀਮ ਵੱਲੋਂ ਸਤਿਕਾਰ ਦੇ ਕੇ ਤੁਹਾਡੇ ਜ਼ਿਲ੍ਹੇ ਦਾ ਪ੍ਰਧਾਨ ਲਾਉਣ ਲੱਗੇ ਹਾਂ। ਤੁਹਾਡੇ ਪ੍ਰਧਾਨ ਦੀ ਕਮਾਨ ਜਿਹੜੀ ਹੈ ਉਹ ਸੰਭਾਲਣਗੇ। ਜਿੰਨੇ ਕਾਰਡ ਬਣਨਗੇ ਸਾਰੇ ਕਾਰਡ ਇਹਨਾਂ ਦੀ ਰਹਿਨਮਾਈ ਹੇਠ ਬਣਨਗੇ। ਔਰ ਬਰਨਾਲਾ ਹਲਕੇ ਦਾ ਪ੍ਰਧਾਨ ਅਸੀਂ ਬਾਬਾ ਸੁਖਵਿੰਦਰ ਜੀ ਨੂੰ ਲਾਉਣ ਲੱਗੇ ਹਾਂ, ਇਹ ਵੀ ਤੁਹਾਨੂੰ ਖੁਸ਼ੀ ਦੇਣ ਲੱਗੇ ਹਾਂ। ਬਰਨਾਲੇ ਹਲਕੇ ਦਾ, ਕੱਲੇ ਹਲਕੇ ਦਾ, ਕੱਲੇ ਹਲਕੇ ਦੇ ਵਿੱਚ ਜਿਹੜਾ ਕੰਮ ਕਰਨਾ ਉਹ ਸੁਖਵਿੰਦਰ ਜੀ ਕਰਨਗੇ। ਸਾਨੂੰ ਇੱਕ ਹਫ਼ਤੇ ਵਿੱਚ ਰਿਪੋਰਟ ਦੇਣਗੇ ਕਿੰਨੇ ਪਿੰਡ ਪੈਂਦੇ ਆ ਬਰਨਾਲੇ ਨੂੰ ਔਰ ਉਹਨਾਂ ਵਿੱਚ ਕਿੰਨੇ ਚੇਲੇ ਆ, ਕਿਹੜੇ ਸਹੀ ਆ, ਕਿਹੜੇ ਗਲਤ ਆ, ਇਹ ਸੁਖਵਿੰਦਰ ਜੀ ਸਾਨੂੰ ਰਿਪੋਰਟ ਕਰਨਗੇ। ਸੋ ਅੱਜ ਤਿੰਨ ਅਹੁਦੇਦਾਰੀਆਂ ਅਸੀਂ ਦੇਣ ਜਾ ਰਹੇ ਹਾਂ, ਤੁਹਾਨੂੰ ਕਬੂਲ ਹੋਣੀਆਂ ਚਾਹੀਦੀਆਂ, ਤੁਹਾਨੂੰ ਮਕਬੂਲ ਹੋਣੀਆਂ ਚਾਹੀਦੀਆਂ। ਤੁਹਾਡੇ ਜ਼ਿਲ੍ਹੇ ਨੂੰ ਇੱਕ ਵੱਡਾ ਮਾਣ ਦੇਣ ਜਾ ਰਹੇ ਹਾਂ, ਜੋ ਕਿ ਬਹੁਤ ਵੱਡੀ ਗੱਲ ਹੈ। ਮੈਂਬਰ ਨਹੀਂ ਮਾਣ ਹੁੰਦਾ ਪਿੰਡ ਦੇ ਵਿੱਚ, ਇਹ ਤਾਂ ਇੱਕ ਜ਼ਿਲ੍ਹਾ ਪ੍ਰਧਾਨ ਹੈ, ਹਲਕਾ ਪ੍ਰਧਾਨ ਹੈ, ਜਿਹਦੀ ਪਾਵਰ ਬਹੁਤ ਵੱਡੀ ਹੁੰਦੀ ਹੈ। ਸੋ ਅਸੀਂ ਆਪਣੀ ਇਲਾਹੀ ਦਰਬਾਰ ਕਮੇਟੀ ਵੱਲੋਂ ਬਾਬਾ ਮਨਪ੍ਰੀਤ ਦਾਸ ਜੀ ਨੂੰ ਪ੍ਰਧਾਨ ਲਾਉਣ ਲੱਗੇ ਹਾਂ। ਜ਼ਿਲ੍ਹਾ ਦਰਬਾਰ ਕੀ।
ਬਾਬਾ ਮਨਪ੍ਰੀਤ ਦਾਸ ਜੀ ਜੋ ਕਿ ਜ਼ਿਲ੍ਹਾ ਦੇ ਪ੍ਰਧਾਨ, ਉਹਨਾਂ ਦਾ ਮਾਣ ਸਤਿਕਾਰ ਕਰ ਰਹੇ ਇਕਬਾਲ ਖਾਨ ਲੰਬੀ ਤੋਂ ਆਲ ਇੰਡੀਆ ਪ੍ਰਧਾਨ। ਸਾਰਿਆਂ ਨੂੰ ਇਕਜੁੱਟ ਪਵਨਾ। ਹਾਂ ਜ਼ਰੂਰ
ਥੋੜਾ ਸਾਈਡ ਦਿਓ।
ਲਵੇ ਨਾ ਕਰੋ ਤੁਸੀਂ, ਉਹਦੇ ਗਲਤ ਹੋ ਜਾਂਦਾ ਕੰਮ, ਠੀਕ ਹੈ ਨਾ। ਮਨਪ੍ਰੀਤ ਦਾਸ ਨੂੰ ਪ੍ਰਧਾਨ ਬਣਨ ਤੇ ਲੱਖ ਲੱਖ ਵਧਾਈਆਂ ਸਾਡੀ ਇਲਾਹੀ ਦਰਬਾਰ ਟੀਮ ਵੱਲੋਂ, ਔਰ ਭੈਣ ਗੁਰਪ੍ਰੀਤ ਨੂੰ ਇਸਤਰੀ ਵਿੰਗ ਦੀ ਪ੍ਰਧਾਨ ਬਣਨ ਤੇ ਸਾਡੀ ਟੀਮ ਵੱਲੋਂ ਲੱਖ ਲੱਖ ਵਧਾਈਆਂ ਮੁਬਾਰਕਾਂ ਹੋਣ।
ਤੇ ਆਜੋ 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 ਆਜੋ, ਕੋਈ ਚੱਕਰ ਨਹੀਂ ਹੈ, ਕੋਈ ਨਹੀਂ, ਦੋ ਮਿੰਟ ਆਜੋ।
ਬਹੁਤ ਬਹੁਤ ਦਿਲੋਂ ਹੀ ਧੰਨਵਾਦ ਕਰਦੇ ਹਾਂ। ਜੋ ਵੀ ਸਾਨੂੰ ਇਹ ਸੇਵਾ ਮਿਲੀ ਆ, ਅਸੀਂ ਪੂਰੇ ਤਨ ਮਨ ਦੇ ਨਾਲ ਪੂਰੀ ਸੇਵਾ ਕਰਾਂਗੇ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਾਡੇ ਪ੍ਰਧਾਨਗੀ ਨੂੰ ਕੋਈ ਵੀ ਇਹ ਨਹੀਂ ਕਹੂਗਾ ਵੀ ਤੁਸੀਂ ਆਪਦੇ ਪ੍ਰਧਾਨ ਚੁਣੇ ਸੀ, ਤੁਹਾਡੇ ਪ੍ਰਧਾਨ ਕੰਮ ਸਹੀ ਨਹੀਂ ਕਰ ਰਹੇ, ਗਲਤ ਕਰ ਰਹੇ ਨੇ। ਪਰ ਹਾਂ, ਜਿੱਥੇ ਕੋਈ ਗੱਦੀ ਤੇ ਕੋਈ ਕੰਮ ਗਲਤ ਹੋ ਰਿਹਾ, ਉਹ ਸਾਡੀ ਜ਼ਿੰਮੇਵਾਰੀ ਆ, ਅਸੀਂ ਜਾ ਕੇ ਆਪ ਦੇਖਾਂਗੇ, ਆਪ ਜਾ ਕੇ ਦੇਖ ਕੇ ਸਮਝਾਵਾਂਗੇ। ਅਗਰ ਸਾਥੋਂ ਨਹੀਂ ਸਮਝਦੇ, ਫਿਰ ਸਾਡੇ ਪ੍ਰਧਾਨ ਜੀ ਬੈਠੇ ਨੇ, ਇਹਨਾਂ ਕੋਲ ਗੱਲ ਪਹੁੰਚਾਈ ਜਾਊਗੀ। ਬਸ ਮੇਰੀ ਤਾਂ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਮੇਰੀਆਂ ਸਾਰੀਆਂ ਭੈਣਾਂ ਤੇ ਵੀਰਾਂ ਨੂੰ, ਜੋ ਵੀ ਆਪਾਂ ਸੇਵਾ ਕਰਦੇ ਹਾਂ ਪੂਰੀ ਤਨ ਮਨ ਨਾਲ, ਸ਼ਰਧਾ ਨਾਲ ਕੰਮ ਸਾਫ ਸੁਥਰਾ ਕਰੋ। ਆਪਣੇ ਪ੍ਰਧਾਨਗੀ ਨੂੰ ਕੋਈ ਇਹ ਨਾ ਕਹਿ ਦੇ ਵੀ ਮੀਟਿੰਗ ਕਰਕੇ ਗਿਆ ਸੀ, ਪ੍ਰਧਾਨ ਲਾ ਕੇ ਗਿਆ ਸੀ, ਵੀ ਕੰਮ ਸਹੀ ਨਹੀਂ ਹੋ ਰਿਹਾ। ਇੰਨਾ ਕੀ ਵਿਚਾਰਾ। ਜੈ ਪੀਰਾਂ ਦੀ, ਜੈ ਸਾਈਆਂ ਦੀ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ? ਅੱਜ ਇੱਕ ਤੁਹਾਡੇ ਵੱਲੋਂ ਫੰਕਸ਼ਨ ਰੱਖਿਆ ਗਿਆ ਪਿੰਡ ਪੱਧਰ ਤੇ ਇੱਥੇ, ਜਿਹਦੇ ਵਿੱਚ ਤੁਹਾਡੇ ਵੱਲੋਂ ਅਹੁਦੇ ਦਿੱਤੇ ਗਏ ਨੇ ਜੀ।
ਜੀ।
ਜ਼ਿਲ੍ਹਾ ਪ੍ਰਧਾਨ ਚੁਣਿਆ ਗਿਆ ਜੀ, ਇਸਤਰੀ ਬੈਂਕ ਦੇ ਪ੍ਰਧਾਨ ਵੀ ਚੁਣੇ ਗਏ ਨੇ, ਤਾਂ ਬਹੁਤ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਹੈ ਜੀ, ਹੈ ਨਾ? ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਔਰ ਆਪਣੀ ਪੂਰੀ ਟੀਮ ਵੱਲੋਂ ਬਰਨਾਲਾ ਜ਼ਿਲ੍ਹੇ ਦੇ ਜਿਹੜੇ ਅਸੀਂ ਪ੍ਰਧਾਨ ਚੁਣੇ ਆ, ਬਾਬਾ ਆਪਣਾ ਮਨਪ੍ਰੀਤ ਦਾਸ ਜੀ ਧਨੌਲਾ, ਉਹਨਾਂ ਨੂੰ ਜ਼ਿਲ੍ਹਾ ਬਰਨਾਲਾ ਦਾ ਪ੍ਰਧਾਨ ਲਾਇਆ ਗਿਆ ਔਰ ਨਾਲ ਹੀ ਸਾਡੇ ਸਤਿਕਾਰਯੋਗ ਭੈਣ ਮਾਤਾ ਗੁਰਪ੍ਰੀਤ ਕੌਰ ਜੀ ਜੋ ਕਿ ਧਨੌਲੇ ਤੋਂ ਨੇ, ਇਹਨਾਂ ਨੂੰ ਇਸਤਰੀ ਵਿੰਗ ਦਾ ਪ੍ਰਧਾਨ ਲਾਇਆ ਗਿਆ। ਇਹ ਜ਼ਿੰਮੇਵਾਰੀਆਂ ਜਿਹੜੀਆਂ ਨੇ ਅਸੀਂ ਇਸ ਕਰਕੇ ਦਿੱਤੀਆਂ ਨੇ, ਜਿਹੜਾ ਖਲਾਅ ਪਿਛਲੇ ਦਿਨਾਂ ਤੋਂ ਪੈਦਾ ਹੋਇਆ ਕਿ ਪਖੰਡਵਾਦ ਪਖੰਡਵਾਦ ਨੂੰ ਖਤਮ ਖਤਮ ਕੀਤਾ ਜਾਵੇ ਜਾਂ ਜਿਹੜੇ ਬੰਦੇ ਗੱਦੀਆਂ ਲਾਉਣ ਵਾਲੇ ਨੇ, ਪੌਣਾ ਲਾਉਣ ਵਾਲੇ ਨੇ ਜਾਂ ਦਰਬਾਰ ਸੰਭਾਲਦੇ ਨੇ। ਸੋ ਸਾਡਾ ਮਕਸਦ ਇੱਕੋ ਹੈ ਕਿ ਫਕੀਰੀ ਨੂੰ ਬਦਨਾਮ ਨਾ ਕੀਤਾ ਜਾਵੇ। ਫਕੀਰੀ ਇੱਕ ਸਾਫ਼ ਸੁਥਰੀ ਚੀਜ਼ ਹੈ, ਜਿਹੜੀ ਇਬਾਦਤ ਹੈ ਉਹ ਸਾਫ਼ ਸੁਥਰੀ ਹੈ, ਉਹਦੇ ਤੇ ਕੋਈ ਐਕਸ ਜਿਹੜਾ ਉਹਦਾ ਖਰਾਬ ਨਾ ਹੋਵੇ। ਇਸ ਕਰਕੇ ਅਸੀਂ ਇੱਕ ਇਲਾਹੀ ਦਰਬਾਰ ਸੁਸਾਇਟੀ ਸਾਡੀ ਜਿਹੜੀ ਰਜਿਸਟਰਡ ਆਲ ਇੰਡੀਆ ਹੈ, ਉਹ ਇਹ ਕੰਮ ਕਰ ਰਹੀ ਹੈ ਕਿ ਜ਼ਿਲ੍ਹਾ ਪੱਧਰ ਤੋਂ ਥੱਲੇ ਗਰਾਊਂਡ ਲੈਵਲ ਤੇ ਹਲਕਾ ਪੱਧਰ ਤੱਕ ਜਾ ਕੇ, ਬੂਥ ਲੈਵਲ ਤੱਕ ਜਾ ਕੇ ਅਸੀਂ ਜਿਹੜੀ ਹੈ ਛਾਣਬੀਨ ਕਰਕੇ ਚੰਗੇ ਬੰਦਿਆਂ ਨੂੰ ਅੱਗੇ ਲੈ ਕੇ ਆਉਣਾ ਔਰ ਜਿਹੜੇ ਬੰਦੇ ਸ਼ਰਾਰਤੀ ਅਨਸਰ ਹੈ, ਜਿਹੜੇ ਸ਼ਰਾਰਤੀ ਅਨਸਰ ਖਰਾਬ ਕਰ ਰਹੇ ਆ ਫਕੀਰ ਨੂੰ, ਉਹਨਾਂ ਤੇ ਨੱਥ ਪਾਈ ਜਾਵੇ। ਇਸ ਕਰਕੇ ਅਸੀਂ ਆਪਣੇ ਇਲਾਹੀ ਦਰਬਾਰ ਸੁਸਾਇਟੀ ਵੱਲੋਂ ਇੱਕ ਪ੍ਰੋਟੋਕਾਲ ਦੇ ਤਹਿਤ, ਇੱਕ ਪ੍ਰੋਟੋਕਾਲ ਦੀ ਤਰ੍ਹਾਂ ਅਸੀਂ ਇੱਕ ਚੋਣ ਜਿਹੜੀ ਹੈ ਪਹਿਲਾਂ ਜ਼ਿਲ੍ਹੇ ਦੀ ਪ੍ਰਧਾਨ ਦੀ ਕਰਦੇ ਹਾਂ, ਉਸ ਤੋਂ ਬਾਅਦ ਥੱਲੇ ਹਲਕਾ ਪ੍ਰਧਾਨਾਂ ਦੀ ਚੋਣ ਕਰਦੇ ਹਾਂ, ਤਾਂ ਜੋ ਫਕੀਰੀ ਨੂੰ ਸਹੀ ਤਰੀਕੇ ਨਾਲ ਅੱਗੇ ਲੈ ਕੇ ਆਇਆ ਜਾਵੇ।
ਹਾਂਜੀ, ਤੁਹਾਨੂੰ ਅੱਜ ਅ, ਬਰਨਾਲੇ ਜ਼ਿਲ੍ਹੇ ਦੇ ਵਿੱਚ ਅਹੁਦੇਦਾਰੀ ਚੋਣ ਕੀਤੀ ਗਈ ਹੈ ਜੀ, ਤੁਹਾਡੇ 'ਤੇ ਪੂਰੀ ਜ਼ਿੰਮੇਵਾਰੀ ਬਣੀ ਹੈ ਜੀ, ਹੈ ਨਾ, ਕੀ ਕਹੋਗੇ?
ਹਾਂਜੀ, ਇਲਾਹੀ ਦਰਬਾਰ ਵੱਲੋਂ ਜਿਹੜਾ ਸਾਨੂੰ ਅਹੁਦਾ ਦਿੱਤਾ ਗਿਆ ਕਿ ਅਸੀਂ ਉਹ ਵਾਅਦੇ ਦੇ ਉੱਤੇ ਖਰੇ ਉਤਰਾਂਗੇ। ਜੋ ਵੀ ਮੰਨ ਕੇ ਚੱਲੋ ਆ ਇਹਦਾ ਆਪਣਾ ਮਨਪ੍ਰੀਤ ਭਾਈ ਮਨਪ੍ਰੀਤ ਖਾਲਸਾ ਜੀ ਨੇ ਕਿਹਾ ਗਾ ਵੀ ਪਖੰਡਵਾਦ ਕਰਦੇ ਨੇ, ਕੁਛ ਚੇਲਿਆਂ ਨੇ ਵੀ ਬਦਨਾਮ ਕਰਾ ਰੱਖੀਆਂ ਨੇ ਗੱਦੀਆਂ, ਉਹਨਾਂ 'ਤੇ ਅਸੀਂ ਆਪ ਰਲ ਕੇ ਨੱਥ ਪਾਵਾਂਗੇ। ਜਿਹੜਾ ਵੀਡੀਓ ਪਾਉਂਦੇ ਨੇ ਜਾਂ ਚੂੜੇ ਵਗੈਰਾ ਪਾਉਂਦੇ ਨੇ, ਇਹਨਾਂ ਨੂੰ ਅਸੀਂ ਆਪ ਦੇਖਾਂਗੇ ਬਰਨਾਲਾ ਜ਼ਿਲ੍ਹਾ ਦੇ ਵਿੱਚੋਂ। ਬਾਕੀ ਇਲਾਹੀ ਦਰਬਾਰ ਵੱਲੋਂ ਜਿੰਨੇ ਅਸੀਂ ਸੁਸਾਇਟੀ ਨਾਲ ਜੁੜੇ ਹਾਂ, ਪੂਰਾ ਸਾਥ ਦੇਵਾਂਗੇ।
ਹੂੰ
ਬਰਨਾਲਾ ਜ਼ਿਲ੍ਹਾ ਦੇ ਵਿੱਚੋਂ ਕੋਈ ਐਸਾ ਵੈਸਾ ਕੰਮ ਨਹੀਂ ਕਰਨ ਦੇਵਾਂਗੇ।
ਹੂੰ
ਮੇਰੀ ਇੰਨੀ ਕੁ ਬੇਨਤੀ ਮਨਜ਼ੂਰ।
ਹਾਂਜੀ ਮਾਤਾ, ਕੀ ਕਹਿਣਾ ਚਾਹੋਗੇ? ਅੱਜ ਤੁਹਾਡੇ 'ਤੇ ਵੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਹੈ ਜੀ।
ਸਭ ਤੋਂ ਪਹਿਲਾਂ ਤਾਂ ਜੈ ਪੀਰਾਂ ਦੀ, ਜੈ ਸਾਈਆਂ ਦੀ। ਸਭ ਤੋਂ ਪਹਿਲਾਂ ਤਾਂ ਸਾਡੇ ਪ੍ਰਧਾਨ ਦਾ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ, ਜੋ ਸਾਨੂੰ ਇੱਕ ਸੇਵਾ ਹੀ ਹੈ ਸਾਡੇ ਲਈ, ਸੇਵਾ ਦਿੱਤੀ ਹੈ, ਜੋ ਸਾਨੂੰ ਸੇਵਾ ਦਿੱਤੀ ਹੈ ਸਾਡੇ ਪ੍ਰਧਾਨ ਜੀ ਨੇ, ਅਸੀਂ ਬਹੁਤ ਦਿਲੋਂ ਆਪਦੇ ਤਨ ਮਨ ਨਾਲ ਉਹ ਸੇਵਾ ਕਰਾਂਗੇ। ਜੋ ਸਾਨੂੰ ਸੇਵਾ ਮਿਲੀ ਆ, ਅਸੀਂ ਸਾਡੇ ਉਹ ਪੀਰਾਂ ਫਕੀਰਾਂ ਦਾ ਜਿਨ੍ਹਾਂ ਨੇ ਸਾਨੂੰ ਅੱਜ ਇੱਥੇ ਤੱਕ ਲੈ ਕੇ ਆਂਦਾ, ਸਾਨੂੰ ਸੇਵਾ ਦਾ ਮੌਕਾ ਦਿੱਤਾ, ਅਸੀਂ ਉਹਨਾਂ ਦਾ ਦਿਲੋਂ ਧੰਨਵਾਦ, ਸ਼ੁਕਰਾਨਾ, ਸਲਾਮ ਆ ਸਾਡੇ ਪੀਰ ਨੂੰ। ਸਾਡੇ ਪੀਰ ਕਰਕੇ ਅੱਜ ਸਾਨੂੰ ਇਹ ਜ਼ਿੰਮੇਵਾਰੀਆਂ ਮਿਲੀਆਂ ਨੇ, ਸਾਨੂੰ ਸੇਵਾ ਮਿਲੀ ਆ, ਅਸੀਂ ਦਿਲੋਂ ਤਨ ਮਨ ਨਾਲ ਉਹ ਸੇਵਾ ਪੂਰੀ ਕਰਾਂਗੇ।
ਬਾਬਾ ਇਕਬਾਲ ਜੀ, ਇੱਕ ਲਾਸਟ ਕੁਐਸਚਨ ਹੈ ਜੀ।
ਦੇਖੋ ਜੀ, ਮੇਰੀ ਬੇਨਤੀ ਹੈ ਸਾਰੇ ਹੀ ਇਸ ਗੱਦੀ ਨਸ਼ੀਨ ਫਕਰਾਂ ਨੂੰ ਕਿ ਕੋਈ ਵੀ ਐਸਾ ਗਲਤ ਕੰਮ ਨਾ ਕੀਤਾ ਜਾਵੇ ਜਿਹਦੇ ਨਾਲ ਫਕੀਰੀ ਬਦਨਾਮ ਹੋਵੇ। ਸੋ ਸਾਡਾ ਮਤਲਬ ਕਹਿਣ ਦਾ ਇਹੀ ਹੈ ਕਿ ਫਕੀਰੀ ਨੂੰ ਸਾਫ਼ ਸੁਥਰਾ ਰੱਖਿਆ ਜਾਵੇ। ਜਿਹੜਾ ਪਖੰਡਵਾਦ ਦਾ ਨਾਮ ਮਿਲਿਆ, ਇਹ ਪਖੰਡਵਾਦ ਦਾ ਨਾਮ ਜਿਹੜਾ ਫਕੀਰੀ ਨੂੰ ਨਾ ਮਿਲੇ। ਚੰਗੀ ਤਰ੍ਹਾਂ ਸਾਫ਼ ਸੁਥਰੀ ਫਕੀਰੀ ਕਰੋ, ਤੁਹਾਨੂੰ ਕੋਈ ਰੋਕੂਗਾ ਨਹੀਂ। ਅੱਛੇ ਕੰਮ ਕਰੋ, ਭਲਾਈ ਦੇ ਨਾਲ ਕੰਮ ਕਰੋ। ਔਰ ਸਾਡਾ ਸੰਦੇਸ਼ ਇਹ ਵੀ ਹੈ ਕਿ ਜਿੱਥੇ ਅਸੀਂ ਗੱਦੀਆਂ ਦੀ ਸਾਫ਼ ਸੰਭਾਲ ਬਾਰੇ ਗੱਲ ਕਰਦੇ ਹਾਂ, ਉੱਥੇ ਅਸੀਂ ਇਹ ਵੀ ਕਹਿੰਦੇ ਹਾਂ ਕਿ ਸਾਡੇ ਜਿਹੜੇ ਭਾਈਚਾਰਕ ਸਾਂਝ ਹੈ ਸਾਡੀ, ਉਹ ਸਾਡੀ ਭਾਈਚਾਰਕ ਸਾਂਝ ਸਾਡੀ ਹਮੇਸ਼ਾ ਬਰਕਰਾਰ ਰਹਿਣੀ ਚਾਹੀਦੀ ਹੈ। ਕਿਸੇ ਵੀ ਤਰ੍ਹਾਂ ਦੇ ਵਿੱਚ ਸਾਡੇ ਭਾਈਚਾਰਕ ਸਾਂਝ ਦੇ ਵਿੱਚ ਖਲਲ ਜਿਹੜਾ ਨਹੀਂ ਪੈਦਾ ਹੋਣਾ ਚਾਹੀਦਾ, ਚਾਹੇ ਹਿੰਦੂ, ਚਾਹੇ ਮੁਸਲਿਮ ਹੈ, ਚਾਹੇ ਉਹ ਸਿੱਖ ਭਾਈਚਾਰਾ ਸਾਡਾ, ਚਾਹੇ ਉਹ ਕ੍ਰਿਸਚਨ ਨੇ। ਅਸੀਂ ਕਹਿੰਦੇ ਹਾਂ ਕਿ ਸਾਰੇ ਅਸੀਂ ਪੰਜਾਬ ਦੇ ਰਹਿਣ ਵਾਲੇ ਵਸਨੀਕ ਹਾਂ ਲੋਕਾਂ ਤੇ ਅਸਲ ਸਾਡੇ ਪੰਜਾਬ ਔਰ ਸਾਡਾ ਹਿੰਦੁਸਤਾਨ ਵਰਗਾ ਕੋਈ ਸੂਬਾ ਜਿਹੜਾ, ਪੰਜਾਬ ਵਰਗਾ ਸੂਬਾ ਤੇ ਹਿੰਦੁਸਤਾਨ ਦੇਸ਼ ਵਰਗਾ ਸਾਡਾ ਦੇਸ਼ ਨਹੀਂ ਕਿਤੇ, ਕਿਉਂਕਿ ਜਿੱਥੇ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਜਾਂਦਾ। ਤੇ ਅਸੀਂ ਵੀ ਆਪਣੇ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੇ ਵੀ ਸ਼ਰਾਰਤੀ ਅਨਸਰ ਇਸ ਲਾਈਨਾਂ ਨੂੰ ਬਦਨਾਮ ਕਰਦੇ ਆ ਔਰ ਖਲਲ ਪੈਦਾ ਕਰਦੇ ਆ ਆਪਸੀ ਭਾਈਚਾਰਕ ਦੇ ਵਿੱਚ, ਸਾਂਝ ਦੇ ਵਿੱਚ, ਅਸੀਂ ਉਹਨਾਂ ਨੂੰ ਨੱਥ ਪਾਵਾਂਗੇ।